ਲੈ ਵੀ ਸਾਧ ਸੰਗਤ, ਬਾਬਾ ਭਾਈ ਸਿੰਘ ਦੇ ਸਥਾਨ ਤੇ ਬੈਠੇ ਆ ਬੰਦੇ 60-60, 70-70 ਸਾਲ ਵਾਲੇ ਆ ਪੁਰਾਣੇ। ਹੁਣ ਇਹ ਗੱਲਾਂ ਕਰਨਗੇ ਤੇ ਦੱਸਣਗੇ। ਤੇ ਬਈ ਦੂਜਾ ਜਿਹੜਾ ਪਿਛਲੇ ਸਮਾਨ, ਜਿਵੇਂ ਆਪਾਂ ਜਿਹੜਾ ਵਰਤਦੇ ਗੱਡਿਆਂ ਦੇ ਨਾਲ, ਜ਼ਿਮੀਂਦਾਰ ਜੋ ਵੀ ਸਮਾਨ ਵਰਤਦਾ ਰਿਹਾ, ਉਹ ਸਾਰੀਆਂ ਗੱਲਾਂ ਅਸੀਂ ਹੁਣ ਕਰਕੇ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਸਮਾਨ ਹੁੰਦਾ ਜ਼ਿਮੀਂਦਾਰਾਂ ਕੋਲੇ ਪਹਿਲਿਆਂ ਕੋਲੇ। ਹਾਂ ਵੀ ਕਰੋ ਸ਼ੁਰੂ, ਆਪਾਂ ਬੰਦਾ ਇੱਕ ਇੱਕ ਇਕੱਲਾ ਇਕੱਲਾ ਜਾਣੀ ਦੱਸੀ ਚੱਲੋ ਸਾਰੇ ਜਣੇ। ਆ ਬੰਦੇ ਬੈਠੇ ਆ ਸਾਰੇ ਬਾਈ।
ਹਾਂ ਜੀ। ਅੱਗੇ ਤਾਂ ਜੀ ਗੱਡੇ ਹੁੰਦੇ ਸੀ ਲੱਕੜ ਦੇ ਪਹੀਆਂ ਵਾਲੇ।
ਹਾਂ, ਹਾਂ।
ਹਾਂ ਜੀ। ਉਹ ਬੰਦੇ, ਜਿਹੜੇ ਬੰਦੇ ਲੱਕੜ ਦੇ ਪਹੀਆਂ ਵਾਲੇ ਗੱਡੇ ਹੁੰਦੇ ਸੀਗੇ, ਕਈ ਵਾਰੀ ਜੇ ਉਹਨਾਂ ਦਾ ਤੇਲ ਤੂਲ ਲਾਉਣਾ, ਗਲੀਸ ਕਰਨਾ ਜਿਵੇਂ ਕਹਿੰਦੇ ਆ, ਮੱਖਣੀ ਨਾਲ ਹੀ ਚੋਪੜ ਦਿੰਦੇ ਹੁੰਦੇ ਸੀਗੇ। ਗੱਡਾ ਮੂਹਰੇ ਸਿੱਟਿਆ ਹੁੰਦਾ ਸੀਗਾ, ਪਿੱਛੇ ਸਧਵਾਈ ਲਾ ਕੇ ਚੱਕ ਕੇ ਸਧਵਾਈ ਲਾ ਆਉਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀਗੇ ਵੀ ਚੱਲ ਕਰ ਲਾ ਗਲੀਸ ਹੁਣ।
ਇੱਕ ਕਹਿੰਦੇ ਹੁੰਦੇ ਲਾਰ, ਉਹ ਵੀ ਹੁੰਦਾ ਸੀ, ਉਹ ਕਾਹ ਵਾਸਤੇ ਹੁੰਦਾ ਸੀ?
ਉਹ ਬਈ ਗੱਡਾ ਹੁਣ ਤੁਰਿਆ ਜਾਂਦਾ ਤਾਂ ਉੱਲਰ ਜੇ ਤਾਂ ਉਹ ਲੱਗ ਜਾਂਦਾ ਸੀ ਥੱਲੇ।
ਮਗਰਲੇ ਪਾਸੇ।
ਠੀਕ ਆ, ਠੀਕ ਆ।
ਪਾਸੇ ਲੱਗ ਜਾਂਦਾ ਸੀ।
ਹਾਂ।
ਉਹ ਤਾਰ ਜੀ ਨਾਲ ਬੰਨ੍ਹਿਆ ਹੁੰਦਾ ਸੀਗਾ।
ਹਾਂ, ਤੇ ਇੱਕ, ਹਾਂ, ਤੇ ਦੂਜਾ ਆਪਣਾ, ਚਲੋ ਹੋਰ ਲਾ ਲਾ, ਇੱਕ ਜਿਹੜਾ ਉਹ ਦੋਸਾਂਗੜ ਜਾਂ ਕੀ ਕਹਿੰਦੇ ਸੀ ਉਹਨੂੰ, ਜੱਟ?
ਜੱਟ ਕਹਿੰਦੇ ਹੁੰਦੇ ਆ, ਜੱਟ। ਹਾਂ। ਉਹਦਾ ਮਤਲਬ ਸੀਗਾ ਜਦੋਂ ਆਪਾਂ ਭਰੀਆਂ ਪਾਉਣੀਆਂ, ਉਹਨੂੰ ਖਿੱਚ ਕੇ ਬਾਹਰ ਲਿਆਉਣਾ ਮੰਡਲੀ ਚੋਂ। ਉਦੋਂ ਬਾਅਦ ਫਿਰ ਜਦੋਂ ਆ ਕੇ ਗੱਡਿਆਂ ਨਾਲ ਢੋਣਾ, ਤੇ ਉਦੋਂ ਬਾਅਦ ਫਿਰ ਉਹ ਬਾੜ ਕੱਢ ਦੇਣੀ। ਫਿਰ ਗਾਹੁਣਾ ਜਦੋਂ ਉਹਨੂੰ ਤਾਂਹ ਤੋਂ ਖਿੱਚ ਕੇ ਲਿਆਉਣਾ, ਫਿਰ ਤਾਂ ਸਲੰਗ ਦੇ ਨਾਲ ਹੌਲੀ ਹੌਲੀ ਚਾਰ ਚਾਰ ਡੱਕੇ ਸਿੱਟਣੇ ਤਾਂ ਸਲੰਗ ਉਵੇਂ ਗਾਹੁੰਦੇ ਹੁੰਦੇ ਸੀ।
ਹਾਂ, ਸਲੰਗ ਕੀ ਚੀਜ਼ ਹੁੰਦੀ ਸੀ ਬਈ?
ਸਲੰਗ ਹੁੰਦੀ ਸੀ, ਉਹ ਦੋ ਉਹਦੇ ਹੁੰਦੇ ਸੀ ਸਿੰਗੜ ਐ। ਤੇ ਉਹ ਜਿਹੜਾ ਜੱਟ ਸੀ, ਉਹਦਾ ਐਂ ਹੁੰਦੇ ਟੇਢੇ, ਉਹ ਪਾ ਕੇ ਖਿੱਚ ਲੈਣਾ, ਥੱਲੇ ਕਰ ਲੈਣਾ, ਉਹਦਾ ਥੋੜ੍ਹੇ ਥੋੜ੍ਹੇ ਫਿਰ ਸਲੰਗ ਨਾਲ ਫਲੇ ਹੇਠ ਸਿੱਟੀ ਜਾਣੇ।
ਹਾਂ, ਸਲੰਗ ਨਾਲ ਖਿਲਾਰ ਦੇਣਾ।
ਹਾਂ, ਸਲੰਗ ਨਾਲ ਖਿਲਾਰ ਦੇਣਾ।
ਠੀਕ ਆ।
ਸਲੰਗ ਦੇ ਸਿੱਧੇ ਹੁੰਦੇ ਸੀਗੇ।
ਹਾਂ, ਤੰਗਲੀ ਤਾਂ, ਹਾਂ, ਤੰਗਲੀ ਤਾਂ ਹੁਣ ਆਮ ਬੰਦਿਆਂ ਨੂੰ ਹੀ ਪਤਾ, ਤੰਗਲੀ ਤਾਂ।
ਹਾਂ ਜੀ, ਤੰਗਲੀ ਹੋਣੀ, ਤੰਗਲੀ ਦੇ ਨਾਲ ਫਿਰ ਪੱਟ ਦੇਣੀ। ਹਾਂ। ਹਾਂ, ਫਿਰ ਪੱਟ ਦੇ ਤੀ, ਫਿਰ ਕਹਿਣਾ ਕੁੰਨੂ ਲਾ ਦਿਓ ਹੁਣ, ਕੁੰਨੂ ਲਾ ਦੇਣਾ। ਫਿਰ ਕਹਿਣਾ ਵੀ ਹੋਰ ਥੋੜ੍ਹੇ ਥੋੜ੍ਹੇ ਫਿਰ ਸਿੱਟੀ ਚੱਲਣੇ ਤੰਗਲੀ ਦੇ ਨਾਲ। ਫਿਰ ਉਸ ਤੋਂ ਬਾਅਦ ਐਨ ਪੂਰੀ ਬਣ ਜਾਣੀ। ਫਿਰ ਵੇਖੋ ਜੀ ਕਿੱਡਾ ਸੀਗਾ ਸੰਸਕਾਰ ਬਜ਼ੁਰਗਾਂ ਦਾ। ਫਿਰ ਸਾਰੀ ਇਕੱਠੀ ਕਰਕੇ ਮਾਂਜਾ ਲਾਉਣਾ, ਮਾਂਜਾ ਕਰਕੇ ਫਿਰ ਉਹਨੂੰ ਤੰਗਲੀਆਂ ਡਾਉਣ ਲੱਗ ਜਾਣਾ, ਫਿਰ ਸੈਂਡ ਬਣਾਉਣਾ, ਸੈਂਡ ਬਣਾ ਕੇ ਫਿਰ ਥੈਲੀਆਂ ਨਾਲ ਭਰਾਉਣਾ। ਉਸ ਤੋਂ ਬਾਅਦ ਫਿਰ
ਕਾਹਦੇ ਨਾਲ ਭਰਾਉਂਦੇ ਹੁੰਦੇ ਸੀ? ਸਜਲੀ ਨਾਲ?
ਹਾਂ।
ਕੀ ਹੁੰਦੀ ਜੀ, ਦੱਸ ਤੂੰ ਤਾਂ। ਹਾਂ, ਸਜਲੀ ਹੁੰਦੀ ਸੀ ਪਹਿਲੇ ਬਜ਼ੁਰਗਾਂ ਕੋਲੇ।
ਹਾਂ, ਹਾਂ।
ਆਮ ਬੰਦਾ ਉਹਨੂੰ ਚਲਾ ਨਹੀਂ ਸੀ ਸਕਦਾ।
ਨਾ, ਨਾ।
ਹਾਂ, ਤਾਂ ਤਾਹਾਂ ਚੱਕ ਕੇ ਤੇ ਦੋਹਾਂ ਬਾਹਾਂ ਨਾਲ ਉਹਨੂੰ ਹੁਲਾਰਾ ਦੇਣਾ।
ਉਹਨੂੰ ਪਾਸੇ ਡੰਡੇ ਲੱਗੇ।
ਹਾਂ, ਉਹਨੂੰ ਹੁਲਾਰਾ ਦੇ ਕੇ ਤੇ ਫੇਰ ਚੱਕਦੇ ਹੁੰਦੇ ਸੀ। ਹਾਂ, ਹੁਲਾਰਾ ਦੇ ਕੇ। ਹਾਂ। ਤੇ ਬੋਹਲ ਲਾ ਦੇਣਾ।
ਬੋਹਲ ਲਾਉਂਦੇ ਹੁੰਦੇ ਸੀਗੇ।
ਤੇ ਬੋਹਲ ਕੋਲੇ ਮੈਂ ਸੁਣੀ, ਹਾਂ, ਬੋਹਲ ਕੋਲੇ ਮੈਂ ਸੁਣੀ ਆ ਗੱਲ ਵੀ ਨਾ ਤਾਂ ਸੈ ਰੱਖਣੀ ਬਲਦਾਂ ਦੀ, ਤੇ ਨਾਲੇ ਹਰਾ ਘਾਹ ਵੱਢ ਕੇ ਤੇ ਹਰਾ ਹਰੇਵਾਈ ਰੱਖਣੀ, ਤੇ ਨਾਲੇ ਪਾਣੀ ਦਾ ਗਲਾਸ ਭਰ ਕੇ ਰੱਖਣਾ, ਜਾਂ ਤੌੜਾ ਹੁੰਦਾ ਸੀ, ਤੌੜੇ ਨੂੰ ਹੱਥ ਨਹੀਂ ਸੀ ਜ਼ਿਮੀਂਦਾਰ ਲਾਉਣ ਦਿੰਦਾ। ਜਿਹੜੇ ਆਪਣੇ ਨਾਲ ਈਸੀ ਭਾਈ ਹੁੰਦਾ ਸੀ, ਕਰਾਉਂਦੀ ਸੀਰੀ ਨੂੰ, ਕਹਿਣਾ ਅਸੀਂ ਆਪੇ ਪਾਵਾਂਗੇ ਕੱਪ ਨਾਲ ਪਾਣੀ।
ਤੇ ਪਹਿਲਾਂ ਫਲਿਆਂ ਨਾਲ, ਮੈਂ ਸੁਣਿਆ ਵੀ ਪਹਿਲਾਂ ਫਲਿਆਂ ਨਾਲ ਵੀ ਕੱਢਦੇ ਰਹੇ ਹਨਾ?
ਹਾਂ, ਫਲਿਆਂ ਨਾਲ ਹੁੰਦੇ ਸੀਗੇ।
ਹਾਂ।
ਫਲਿਆਂ ਨਾਲ ਹੀ ਸਹਿ ਰੱਖਦੇ ਹੁੰਦੇ ਕੋਲੇ।
ਫਲਾ ਕੀ ਚੀਜ਼ ਹੁੰਦੀ ਸੀ ਭਲਾ, ਪਤਾ ਕਿਸੇ ਨੂੰ?
ਫਲਾ ਇਹ ਬਣਾ ਕੇ ਨਾ ਦੂਜੇ ਮੋਹੜੇ ਮਾੜੇ ਜਿਹੇ ਲਾ ਕੇ, ਜਿਵੇਂ ਆਹ ਕੰਡੇ ਕੁੰਡੇ ਹੁੰਦੇ ਸੀ ਬੇਰੀ ਬੂਰੀ ਦੇ।
ਹਾਂ, ਆਰੇ ਵੀ ਪਹਿਲਾਂ ਪਿੱਛੇ ਤਾਂ ਆਰੇ ਵੀ ਲਾਉਣ ਲੱਗ ਗਏ।
ਥੱਲੇ ਆਪਣਾ ਕੰਡਿਆਂ ਵਾਲੀ ਤਾਰ ਫੇਰ ਕੇ ਇਸ ਤਰ੍ਹਾਂ ਇਹ ਬਣਾਇਆ ਹੁੰਦਾ ਸੀਗਾ। ਜਿਵੇਂ ਆਪਣਾ ਮੰਜਾ।
ਮੰਜੇ ਜਿਹੇ ਵਾਂਗੂ, ਹਾਂ।
ਤੋਂ ਲੰਬਾ ਹੁੰਦਾ ਸੀਗਾ। ਹਾਂ। ਜਿਹਦੇ ਤਿੰਨ ਹੁੰਦੇ ਜਾਂ ਚਾਰ ਹੁੰਦੇ ਪਸ਼ੂ, ਉਹਨੇ ਲੰਮਾ ਬਣਾ ਲੈਂਦੇ ਸੀਗੇ। ਉਹ ਥੱਲੇ ਹੁੰਦਾ ਸੀ।
ਠੀਕ ਆ।
ਉਹ ਕਈ ਵਾਰੀ ਤਾਂ ਮੇਰੇ ਵਰਗਿਆਂ ਨੇ ਮੂਹਰੇ ਹੋ ਵੜ ਕੇ ਜੇ ਹੱਕਣ ਲੱਗਣਾ ਭਾਇਆ, ਉਹ ਵਿੱਚ ਹੀ ਨਾ ਉੱਤੋਂ ਦੀ ਲੰਘ ਜਾਂਦਾ ਸੀ।
ਉੱਤੇ ਇਹ ਆਹੋ ਜਵਾਕ ਹੁੰਦੇ ਜਿਵੇਂ, ਜਵਾਕਾਂ ਨੂੰ ਹੁਣ ਕੀ ਪਤਾ ਵਾ, ਉਹ ਹੌਲਾ ਹੀ ਹੁੰਦਾ ਸੀ ਹੁਣ ਤਾਂ।
ਹਾਂ, ਉਹ ਬੰਝ
ਉਹ ਟਾਕੀ ਵਾਲਾ ਹੁੰਦਾ ਸੀਗਾ, ਜੇ ਫੋਰਸ ਕਰਨਾ ਪਸ਼ੂ ਨੇ, ਹਾਂ, ਫੇਰ ਭੱਜ ਕੇ ਉਹ ਟਾਕੀ,
ਹਾਂ, ਉਹ ਟਾਂਗਰ ਚੱਕਣਾ ਥੱਲੇ, ਉਹ ਟਾਂਗਰ ਚੱਕ ਕੇ ਬਾਹਰ ਸੁੱਟਣਾ।
ਹਾਂ। ਫੋਰਸ ਫੜ ਕੇ ਬਾਹਰ ਸੁੱਟਣਾ।
ਬਾਹਰ ਚੱਕਣਾ ਹੱਥਾਂ ਨਾਲ, ਹਾਂ।
ਜਾਂ ਜਿਉਂ ਜਿਉਂ ਧੁੱਪ ਚੜ੍ਹਨੀ, ਜਿਉਂ ਜਿਉਂ ਗਰਮੀ ਹੋਣੀ, ਤਿਉਂ ਤਿਉਂ ਕਹਿਣਾ ਬਾਹਲਾ ਭੁਰਦੇ ਆ ਇਹ।
ਹਾਂ, ਚੱਲ ਵੀ ਹਾਂ, ਤੂੰ ਦੱਸ ਭਜਨ ਸਿੰਘ।
ਬੰਝ ਦੇ ਨਾਲ ਜੀ, ਜਿਹੜੇ ਬੰਝ ਸੀ ਨਾ, ਬੰਝ ਲੈ ਕੇ ਇਕੱਠੇ ਕਰਕੇ ਪਾਸੇ ਪੱਤੀਆਂ ਪਾ ਕੇ ਤੇ ਫੇਰ ਉਹ ਫਲੇ ਨੂੰ ਜੜਨਾ। ਜੜ ਕੇ ਉਦੂੰ ਬਾਅਦ ਫਿਰ ਮੋਹੜੀਆਂ ਲਿਆਉਣੀਆਂ ਬੇਰੀ ਦੀਆਂ, ਲਿਆ ਕੇ ਫਿਰ ਉਹਨੂੰ ਜਾਣੀ ਭਰਨਾ, ਭਰ ਕੇ ਉੱਤੇ ਲਾਂਗਾ ਪਾਉਣਾ ਵੀ ਕੰਡੇ ਨਾ ਵੱਜਣ। ਫੇਰ ਜਾ ਕੇ ਉਹਨੂੰ ਵੱਢਣ ਲੱਗਣਾ। ਫੇਰ ਹੁਣ ਉਦੂੰ ਬਾਅਦ ਲੱਗ ਗਏ ਵੀ ਛੇਤੀ ਨਿਬੜਦੇ ਕੰਮ, ਫੇਰ ਥੱਲੇ ਆਰੀਆਂ ਲਾਉਣ ਲੱਗ ਗਏ। ਤੇ ਪਹਿਲਾਂ ਉਹ ਜਾਣੀ ਬੰਝ ਦਾ ਬਣਦਾ ਸੀਗਾ, ਪਾਸੇ ਪੱਤੀਆਂ ਪਾਉਂਦੇ ਸੀਗੇ ਤੇ ਤਾਂ ਉਹ ਜਿਉਂ ਜਿਉਂ ਘੁੰਡੀਆਂ ਫਸੀ ਜਾਣੀਆਂ ਤੇ ਉਹਨੇ ਭਾਰਾ ਹੋਈ ਜਾਣਾ।
ਇਕੱਠੇ ਆਮ ਉਦੋਂ ਦੱਸਦੇ ਹੁੰਦੇ ਸੀ ਵੀ ਬਜ਼ੁਰਗ ਨਾ ਵੀ ਦੱਸਦੇ ਵੀ ਉਦੋਂ ਕਈਆਂ ਦੇ ਫਲੇ ਇਕੱਠੇ ਪਾਏ ਹੁੰਦੇ ਬੀੜੀ ਵਾਂਗੂ।
ਹਾਂ, ਹਾਂ।
ਨੇੜੇ ਨੇੜੇ ਵੀ ਉਹਦਾ ਫਲਾ, ਉਹ ਗਾਹੁੰਦਾ, ਉਹ ਆਪਣਾ। ਤੇ ਜਦੋਂ ਕਿ ਦੱਸਦੇ ਕਿ ਧੁੱਪ ਪੂਰੀ ਪੈਣੀ, ਕਹਿਣਾ ਚੱਕ ਦੇ, ਕਹਿਣਾ ਦੁਪਹਿਰੇ ਘੜਿਆਉਂਦੇ ਨਹੀਂ ਸੀ ਹੁੰਦੇ। ਕਹਿਣਾ ਹੁਣ ਚੱਲੂ ਕੰਮ, ਬਾਹਲੀ ਭੁਰਦੀ ਆ ਦੁਪਹਿਰੇ ਕਹਿਣਾ।
ਧੁੱਪ ਨਾਲ।
ਤੂੜੀ ਉਦੋਂ ਇਹੋ ਜਿਹੀ ਬਣਾਉਂਦੇ, ਜਮਾਂ ਤੂੜੀ ਆਪਣੀ ਵਰਗੀ, ਇਹਦੇ ਵਰਗੀ ਹੁੰਦੀ ਸੀ ਤੂੜੀ।
ਉਹਦਾ ਹੁਣ ਤਾਂ ਕਹਿੰਦੇ ਧੁੱਪ ਚੜ੍ਹ ਗਈ ਪੈ ਬਹਿ ਜਾਓ, ਉਦੋਂ ਕਹਿੰਦੇ ਧੁੱਪ ਨਾਲ ਬਣਦੀ ਆ।
ਯਾਰ ਉਦੋਂ ਬਜ਼ੁਰਗ ਆਪਣੇ ਕਿੰਨੇ ਤਕੜੇ ਹੁੰਦੇ ਸੀ, ਦੇਖ ਲੈ ਯਾਰ, ਉਹ ਸਾਰਾ ਪਹਿਲਾਂ ਗਾਹੁਣੀ, ਫਿਰ ਉਹਨੂੰ ਇਕੱਠਾ ਕਰ, ਫਿਰ ਤੰਗਲੀਆਂ ਨਾਲ ਉਡਾਉਣੀ, ਫਿਰ ਦਾਣੇ ਅੱਡ ਕਰਨੇ, ਤੂੜੀ ਅੱਡ ਕਰਨੀ, ਘੁੰਡੀਆਂ ਅੱਡ ਕਰਨੀਆਂ, ਫਿਰ ਗਾਹੁਣੀਆਂ ਉਹ।
ਤੰਗਲੀ ਨਾਲ ਉਡਾਉਂਦੇ ਹੁੰਦੇ ਸੀ ਬੋਹਲ।
ਹਾਂ, ਤੰਗਲੀ ਨਾਲ ਬੋਹਲ ਉਡਾਉਣਾ।
ਫਿਰ ਜਿਹੜੀ ਛਜਲੀ ਆ, ਉਹਨੂੰ ਹਿਲਾਉਣਾ ਨਹੀਂ ਗਾ, ਵੇਖੋ, ਉਹਨੂੰ ਹਿਲਾਉਣਾ ਨਹੀਂ, ਉੱਤੋਂ ਐਂ ਕਰੀ ਜਾਣਾ ਹੌਲੀ ਹੌਲੀ ਹੌਲੀ।
ਥੋੜ੍ਹੇ ਥੋੜ੍ਹੇ ਦਾਣੇ ਸਿੱਟੀ ਜਾਣੇ।
ਸਿੱਟੀ ਜਾਣੇ, ਉਧਰੋਂ ਮਾਂਜੇ ਨਾਲ ਲਾਹੀ ਜਾਣਾ, ਫਿਰ ਪੀਣ ਨੂੰ ਬਣ ਜਾਣਾ।
ਯਾਰ ਉਦੋਂ ਤਾਂ ਆਪਣੇ ਨਾ ਬਜ਼ੁਰਗ ਸੀ ਜਿਹੜੇ ਪੁਰਾਣੇ ਯਾਰ, ਉਹ ਤਾਂ ਦਾਣੇ ਨਾ ਘਰੇ ਲਿਆਉਂਦੇ ਹੁੰਦੇ ਸੀ ਪਹਿਲਾਂ। ਘਰੇ ਦਾਣੇ ਘਰੇ ਲਿਆਉਣੇ, ਘਰੇ ਲਿਆ ਕੇ ਫੇਰ ਮੰਡੀ ਜੇ ਜਿੰਨੇ ਘਰੇ ਰੱਖਣੇ ਰੱਖ ਕੇ ਬਾਕੀ ਮੰਡੀ ਫੇਰ ਲੈ ਕੇ ਜਾਂਦੇ ਸੀ। ਹੁਣ ਤਾਂ ਅਗਲਾ ਕਹਿੰਦਾ ਟਰਾਲੀ ਨਾਲ ਮੈਂ ਤਾਂ ਸਿੱਟ ਦਈਏ ਜਾਂ ਟਰਾਲੀ ਨਾਲ ਕਣਕ ਸਿੱਟ ਕੇ ਆਇਆ, ਝੋਨਾ ਸਿੱਟ ਸਿੱਟ ਕੇ ਹੀ ਦੱਸਦੇ ਆ ਹੁਣ ਤਾਂ।
ਜਦੋਂ ਬੋਹਲ ਤੋਲਦੇ ਸੀ, ਛਜਲੀ ਭਰ ਕੇ ਧਿਆਨ ਨਹੀਂ ਰੱਖਣੀ, ਉਹਦਾ ਲੈ ਕੇ ਕੁਛ ਵੰਡ ਦੇਣਾ, ਮਗਰੋਂ ਜਵਾਕਾਂ ਨੂੰ ਰੀੜੀ ਵੰਡਣੀ।
ਰੀੜੀ, ਰੀੜੀ ਕਹਿੰਦੇ ਹੁੰਦੇ, ਰੀੜੀ, ਹਾਂ।
ਪੁੰਨ ਦਾਨ ਨਿਕਲੇ।
ਪੁੰਨ ਦਾਨ ਨਿਕਲੇ, ਰੀੜੀ ਹੁੰਦੀ ਸੀ, ਲੈਂਦੇ ਹੁੰਦੇ ਸੀ ਰੀੜੀ।
ਹਾਂ।
ਬੋਦੀ ਛੱਡਦੇ ਹੁੰਦੇ।
ਬੋਦੀ ਸੱਚ, ਹਾਂ, ਬੋਦੀ ਵੀ ਉਹ ਮੈਂ ਕਹਿਣ ਲੱਗੇ, ਬੋਦੀ ਵੀ ਛੱਡ ਦਿੰਦੇ ਆ।
ਤਾਂ ਵੀ ਆਹ ਟੀਵੀਆਂ ਤੇ ਮੋਬਾਈਲਾਂ ਨੇ ਤਾਂ ਸੁਰਤ ਹੀ ਮਾਰਤੀ, ਕੋਈ ਪਤਾ ਹੀ ਨਹੀਂ ਬਜ਼ੁਰਗਾਂ ਦਾ, ਨਾ ਕੋਈ ਬਜ਼ੁਰਗ ਦੇ ਕੋਲੇ ਬਹਿ ਕੇ ਗੱਲਬਾਤ ਸੁਣੇ।
ਹਾਂ।
ਅੱਗੇ ਬਜ਼ੁਰਗਾਂ ਤੋਂ ਗੱਲਾਂ
ਤਾਂ ਹੀ ਤਾਂ ਅੱਜ ਲੱਗੇ ਆ ਤੁਹਾਡੀਆਂ ਗੱਲਾਂ ਸੁਣਨ ਵੀ ਸਾਰੇ ਅੱਡੋ ਅੱਡ ਸੁਣਾਓ ਆਪੋ ਆਪਣੀਆਂ। ਵੀ ਵੇਖ ਜਿਵੇਂ ਹੁਣ ਬੋਦੀ ਦਾ, ਬੋਦੀ ਦਾ ਨਹੀਂ ਆਮ ਤਾਂ ਕਿਸੇ ਨੂੰ ਪਤਾ ਵੀ ਬੋਦੀ ਕੀ ਹੁੰਦੀ ਆ।
ਉਹ ਜਿੰਨੇ ਵੀ ਆਪਾਂ ਵੱਢਦੇ ਆਂ, ਬੋਦੀ ਦਾ ਮਤਲਬ ਜਿੰਨੇ ਵੀ ਆਪਾਂ ਵੱਢਦੇ ਆਂ, ਰੁੱਗ ਭਰ ਕੇ ਤੇ ਮੱਥਾ ਟੇਕ ਕੇ ਛੱਡ ਦੇਣਾ ਵੀ ਗਾਂਹ ਨੂੰ ਚੰਗਾ ਸਮਾਂ ਲੱਗੇ, ਫੇਰ ਅਸੀਂ ਵੱਢੀਏ।
ਹਾਂ, ਗਿਰੀ ਗੁਰਬੇ ਵਾਸਤੇ ਛੱਡ ਦੇਣੀ।
ਹਾਂਜੀ, ਸਮਾਂ ਲੱਗੇ।
ਤੇ ਫੇਰ ਆਪਣੇ ਲਾਂਗਾ ਮਗਰ ਜਦੋਂ ਵੱਢਦੇ ਹੁੰਦੇ ਤੇ ਕਿੰਨੇ ਆਉਂਦੇ ਹੁੰਦੇ ਸੀ ਲੋਕ। ਰਾਜਾ ਆ ਗਿਆ ਜੀ, ਮਰਾਸੀ ਆ ਗਿਆ ਜੀ, ਝੌਰ ਆ ਗਿਆ ਜੀ, ਸਾਰੇ ਆਉਂਦੇ, ਹੋਰ ਵੀ ਮੰਗਣ ਵਾਲੇ ਵੀ ਆ ਜਾਂਦੇ ਹੁੰਦੇ ਸੀ।
ਰਿਉੜੀਆਂ ਲਈ ਫਿਰਦੇ।
ਰਿਉੜੀਆਂ ਲਈ ਫਿਰਦੇ ਹੁੰਦੇ, ਰਿਉੜੀਆਂ ਵੱਟਦੇ ਹੁੰਦੇ ਸੀ।
ਰੱਬ ਦੇਊਗਾ, ਹੋਰ ਉਹਨੇ 20 ਅਸੀਸਾਂ ਦੇਣੀਆਂ।
ਅਸੀਸਾਂ ਦੇਣੀਆਂ ਤੇ ਆਪਾਂ ਲਾਂਗਾ ਪਾ ਦੇਣਾ ਉਹਨੂੰ ਥੱਬਾ ਭਰ ਕੇ, ਕਹਿਣਾ ਚੰਗਾ ਜਾ ਲੈ ਜਾ ਯਾਰ। ਤੇ ਉਹਨਾਂ ਨੇ ਵਿਚਾਰੇ ਨੇ ਲਾਂਗੇ ਨੇ ਕੁੱਟ ਕੱਟ ਕੇ ਤੇ ਆਪਦੇ ਦਾਣੇ ਬਣਾ ਕੇ ਲੈ ਜਾਂਦੇ ਸੀ।
ਹਾਂਜੀ। ਬਈ ਅੱਛਾ, ਜਿਹੜੀਆਂ ਬੀਬੀਆਂ ਸੀ ਨਾ, ਉਹਨਾਂ 'ਚ ਵੀ ਜਜ਼ਬਾ ਸੀਗਾ। ਪਹਿਲਾਂ ਰੋਟੀਆਂ ਲੈ ਕੇ ਜਾਣੀਆਂ, ਮਗਰੋਂ ਦੁਪਹਿਰੇ ਲੈ ਕੇ ਜਾਣੀਆਂ। ਹੁਣ ਤਾਂ ਉੱਥੋਂ ਤੱਕ ਨਹੀਂ ਕੋਈ ਰੋਟੀ ਲੈ ਕੇ ਜਾਂਦੀ।
ਜਾਂਦੀ ਆ।
ਸੱਤਿਆ ਸੀ ਉਦੋਂ।
ਉਹ ਬੁੜ੍ਹੀਆਂ ਦੇ ਵਿੱਚ ਜਾਨ ਬਹੁਤ ਸੀ ਯਾਰ।
ਜਾਨ ਸੀ। ਉੱਧਰੋਂ ਗਈ ਨੂੰ
ਬੁੜ੍ਹੀਆਂ ਦਾ ਕੰਮ ਬਾਹਲਾ ਸੀ ਸਗੋਂ ਬੁੜ੍ਹੀਆਂ ਦੇ।
ਸ਼ੱਕਰ ਦੁਪਹਿਰੇ ਦੱਸਦੇ ਸ਼ੱਕਰ ਲਿਜਾਣੀ ਨਾਲ ਪਾ ਕੇ, ਘਿਓ ਪਾ ਕੇ ਬੁੜ੍ਹਿਆਂ ਵਾਸਤੇ।
ਜੇ ਹਲ ਜੋੜਿਆ ਤਾਂ ਉੱਧਰੋਂ ਉਹਨੂੰ ਭਰੀ ਚੁਕਾ ਦੇਣੀ ਚਰੀ ਦੀ ਵੀ ਲੈ ਚੱਲ, ਇੱਕ ਮੈਂ ਲੈ ਆਊਂਗਾ।
ਮੈਂ ਲਿਆਊਂਗਾ।
ਇੰਨੇ ਬਜ਼ੁਰਗਾਂ ਨੇ ਮੁਸੀਬਤਾਂ ਕੱਟੀਆਂ।
ਕੱਟੀਆਂ,
ਹੁਣ ਜਵਾਕਾਂ ਨੂੰ ਕੀ ਪਤਾ ਵੀ ਕੀ ਚੀਜ਼ ਆ ਬਜ਼ੁਰਗ।
ਬਿਲਕੁਲ, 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 ਹਾਂ।
ਉੱਧਰੋਂ ਪੱਠੇ ਲਈ ਆਉਣੇ, ਇੱਧਰੋਂ ਰੋਟੀ।
ਯਾਰ ਗੱਡੇ ਹੁੰਦੇ ਲੈ, ਗੱਡੇ ਤੇ ਕਿੰਨੇ ਕੁ ਬਲੇ, 15-20 ਕੁ ਮਣ ਦਾਣੇ ਪੈਂਦੇ ਹੋਣਗੇ ਗੱਡੇ 'ਚ।
ਹਾਂ ਜੀ।
ਇੰਨੇ ਕੁ ਪੈਂਦੇ ਸੀ? ਹਾਂ, 20-25 ਮਣ ਮਸਾਂ ਪੈਂਦੇ ਹੁੰਦੇ ਸੀ, ਲਿਆਉਂਦੇ ਗੱਡਿਆਂ ਨਾਲ ਘਰੇ ਥੋੜ੍ਹਾ, ਫੇਰ ਤੂੜੀ ਗੱਡਿਆਂ ਨਾਲ ਘਰੇ ਅੰਦਰ ਸਿੱਟਣੀ। ਦੋੜੇ ਹੁੰਦੇ ਸੀ ਉਦੋਂ ਪਹਿਲੀਆਂ 'ਚ ਦੋੜੇ।
ਦੋੜੇ, ਹਾਂ।
ਬੁਣਦੀਆਂ ਸੀ ਬੁੜੀਆਂ।
ਹਾਂ, ਪੱਲੀਆਂ ਤਾਂ ਹੁਣ ਚੱਲੀਆਂ, ਆਪਣੀਆਂ ਤਾਂ ਆਪਣੀ ਪੂਰੀ ਸੁਰਤ 'ਚ ਹੀ ਚੱਲੀਆਂ। ਪਹਿਲਾਂ ਤਾਂ ਦੱਸਦੇ ਜੋੜਾ ਹੁੰਦਾ ਸੀ, ਦੋੜਾ ਹੁੰਦਾ ਸੀ। ਦੋੜਾ ਹਰੇਕ ਦੇ ਘਰੋਂ ਮੰਗਣੇ।
ਮੰਗਣੇ।
ਇੱਕ ਦੂਜੇ ਦੇ।
ਇੱਕ ਦੂਜੇ ਦੇ ਘਰੋਂ ਦੋੜਾ ਮੰਗਣਾ।
ਤੂੜੀ ਢੋਣੀ।
ਵੀ ਅਸੀਂ ਤੂੜੀ ਢੋਣੀ ਆ। ਹਾਂ।
ਜਾਂ ਦਾਣੇ ਢੋਣੇ, ਪੱਲੇ ਬੰਨ੍ਹ ਬੰਨ੍ਹ ਚੁਕਾਉਣੇ ਵੀ ਅੱਜ ਇਹਦਾ ਬੋਹਲ ਢੋਣਾ।
ਅੱਜ ਇਹਦਾ ਬੋਹਲ ਢੋਣਾ, ਬੰਦੇ ਮੰਗ ਵੀ ਇੱਕ ਦੂਜੇ ਦੇ ਜਾਣਾ ਯਾਰ।
ਹਾਂ, ਜਦੋਂ ਪਿੜਾਂ ਚੋਂ ਘਰੀਂ ਚੱਕ ਕੇ ਸਿੱਟਦੇ ਨਾ, ਐਂ ਸਿੱਟਣੇ।
ਹਾਂ, ਆਹ ਚਰਨੇ ਦੀ ਮਸ਼ੀਨ ਹੁੰਦੀ ਸੀ ਆਪਣੇ ਤੇ, ਜਿੱਥੇ ਹੁਣ ਕਰਤਾਰ ਕਾ ਘਰ ਆ।
ਮੈਨੂੰ ਪਤਾ।
ਤੇ ਇੱਥੇ ਮਸ਼ੀਨ ਹੁੰਦੀ ਚਰਨੇ ਦੀ, ਤੇ ਮੈਨੂੰ ਸੁਰਤ ਆ ਵੀ ਅਸੀਂ ਲਾਂਗੇ ਜਿਹੇ 'ਚ ਖੇਡਦੇ ਹੁੰਦੇ ਸੀ। ਹਾਂ। ਤੇ ਉਦੋਂ ਬੁੜ੍ਹਿਆਂ ਨੇ ਇੱਕ ਦੂਜੇ ਨਾਲ ਦਾਣੇ ਕਢਾਉਣੇ ਜਿੱਦੇ ਵਾਰੀ ਆ ਜਾਣੀ।
ਚਾਰ ਚਾਰ ਪੰਜ ਪੰਜ ਦਿਨ ਰਾਤ ਦਿਨ ਐਂ ਤੁਰੇ
ਤੁਰੇ ਫਿਰਨਾ, ਭਲਾ ਦੱਸਦੇ ਲਾਲ ਅੱਖਾਂ ਛੂਹ ਹੋ ਜਾਣੀਆਂ, ਚਾਰ ਚਾਰ ਰਾਤਾਂ, ਤਿੰਨ ਤਿੰਨ ਰਾਤਾਂ ਲਾਉਣੀਆਂ।
ਲੱਗਦਾ ਮੂਹਰੇ ਸੱਪ ਜਿਹੇ ਉੱਡਣ ਲੱਗ ਜਾਣੇ।
ਹਾਂ।
ਨੀਂਦਰੇ ਨਾਲ।
2 ਘੰਟੇ ਮਸਾਂ ਕਹਿੰਦੇ ਸੌਂਦੇ ਹੁੰਦੇ ਦਿਨੇ ਅਸੀਂ।
ਹੁੰਦੀ ਸੀ, ਉਵੇਂ ਅੱਖਾਂ ਮੀਟੀ ਤੁਰੇ ਜਾਂਦੇ।
ਉਵੇਂ ਤੁਰੇ ਫਿਰਦੇ ਸੀ ਯਾਰ, ਹਾਂ। ਤੇ ਉਹਦੇ ਵੀ ਮੋਘੇ ਜਿਹੇ ਦੋ ਰੱਖੇ, ਤੂੜੀ ਇੱਕ ਘਰੇ ਐਂ ਨਿਕਲ ਗਈ, ਇੱਕ ਘਰੇ ਐਂ ਨਿਕਲ ਗਈ, ਇੱਕ ਘਰੇ ਐਂ ਨੇ, ਤਿੰਨ ਮੋਘੇ ਜਿਹੇ ਰੱਖੇ ਹੁੰਦੇ ਸੀ।
ਦੂਜੇ ਪਾਸੇ ਨੂੰ ਕਰਕੇ ਚਲਾਉਣ, ਹਾਂ। ਚੱਕਣ ਲੱਗ ਜਾਂਦਾ ਸੀ।
ਹਾਂ।
ਚੱਕਣੀ ਹੁੰਦੀ ਸੀ।
ਚੱਕਣੀ ਹੁੰਦੀ ਸੀ।
ਤੂੜੀ ਉਦੋਂ ਹੀ।
ਹਾਂ, ਬਹੁਤ ਯਾਰ ਮੁਸੀਬਤਾਂ ਬਜ਼ੁਰਗਾਂ ਨੇ ਬਾਈ, ਬਾਹਲੀਆਂ ਮੁਸੀਬਤਾਂ ਕੱਟੀਆਂ ਯਾਰ। ਤੇ ਫੇਰ ਦੱਸਦੇ ਉਦੋਂ ਪੈਲੀ ਪੱਧਰ ਨਹੀਂ ਸੀ ਹੁੰਦੀ, ਛੋਟੇ ਛੋਟੇ ਕਿਆਰੇ ਪਾਉਣੇ ਖੂਹ ਦੇ, ਹੈ ਨਾ? ਤੇ ਕਿਆਰਿਆਂ 'ਚ ਉਵੇਂ ਪਾਣੀ ਲਾਉਣਾ। ਹਾਂ।
ਕਿਆਰਾ ਜਿੰਦਰੀਆਂ ਨਾਲ ਸਿੱਟਾਂ ਸਿੱਟਣੀਆਂ।
ਹਾਂ, ਜਿੰਦਰੀ ਨਾਲ ਸਿੱਟਾਂ ਸਿੱਟਣੀਆਂ, ਹਾਂ।
ਕਿਆਰੇ ਨੂੰ ਪਾਣੀ ਚੜ੍ਹਦਾ ਹੋ ਜੇ।
ਪਾਣੀ ਚੜ੍ਹਦਾ ਹੋ ਜੇ।
ਸੀ ਕਿਹੜਾ ਮੋਘੇ ਸੀ।
ਹਾਂ, ਸਰ੍ਹੋਂ ਅਲੱਗ ਬੀਜੀ ਹੋਣੀ ਯਾਰ, ਦੂਜਾ ਆਪਣਾ ਕੀ ਉਹਦਾ ਨਾਂ, ਕਣਕ ਅੱਡ ਬੀਜੀ ਹੋਣੀ। ਹੈਂ?
ਛੋਲੇ ਕਣਕ ਲਾ ਕੇ ਬੇਝੜ ਹੋਣੀ।
ਫੇਰ ਬਾਜਾਂ ਲਾਉਂਦੇ ਹੁੰਦੇ ਯਾਰ, ਜਦੋਂ ਕਿਤੇ ਖੁਸ਼ ਹੁੰਦੇ ਸੀ, ਫੇਰ ਬਾਜਾਂ ਵੀ ਲਾਉਂਦੇ ਸੀ ਵਿੱਚ ਬੁੜ੍ਹੇ। ਨਾ ਫਲਾ ਹੱਕਦੇ ਦੁਪਹਿਰੇ, ਕਹਿੰਦੇ ਬਾਜਾਂ ਲਾ ਦੇਣੀਆਂ।
ਹਾਂ।
ਤੇ ਗੁੜ ਯਾਰ ਆਮ ਆਪਣਾ ਆਪਣੇ ਘਰੀਂ ਹਰੇਕ ਦੇ ਕਮਾਦ ਹੁੰਦਾ ਸੀ। ਤੇ ਫਲ੍ਹੇ ਕੋਲੇ ਜਿੱਥੇ ਫਲ੍ਹਾ ਗਾਹੁੰਦੇ ਹੁੰਦੇ ਸੀ, ਉੱਥੇ ਨਾਲ ਹੀ ਗੁੜ ਪਿਆ, ਕਹਿੰਦੇ ਜਦੋਂ ਪਾਣੀ ਪੀਣਾ ਨਾਲ ਡਲਿਆ ਗੁੜ ਦਾ ਖਾ ਲੈਣਾ। ਤੇ ਬੁੜ੍ਹੀਆਂ ਨੇ ਚਾਹਾਂ ਵੇਲੇ ਆਥਣੇ ਜੇ ਲਿਆਉਣਾ ਦੁੱਧ ਤਾਂ ਕਾੜ੍ਹਨੀ ਵਾਲਾ, ਉਹਦੇ ਨਾਲ ਗੁੜ ਖਾਣਾ। ਤੇ ਸ਼ਾਮ ਨੂੰ ਸ਼ੱਕਰ ਪਾ ਦਿੰਦੀਆਂ ਹੁੰਦੀਆਂ ਸੀ। ਜਾਣੀ ਬਜ਼ੁਰਗਾਂ ਦਾ ਹੱਥ ਮੂੰਹ ਵੀ ਬਹੁਤ ਰੱਖਦੇ ਸੀ ਲੋਕ ਆਪਣੇ ਮਾਈਆਂ, ਹਾਂ।
ਤੌੜੇ ਦੇ ਉੱਤੇ ਗੱਟਾ ਭਿਉਂ ਕੇ ਦੇ ਦੇਣਾ, ਪਾਣੀ ਠੰਡਾ ਹੋਵੇ। ਹੁਣ ਵਾਲੇ ਜਵਾਕ ਕੋਕਾ ਕੋਲਾ ਭਾਲਦੇ ਆ, ਅਸੀਂ ਉਹ ਪਾਣੀ ਪੀਣੇ, ਫਲ੍ਹੇ ਹੱਕਣੇ ਦੁਪਹਿਰੋਂ ਦੁਪਹਿਰਾ।
ਦੁਪਹਿਰੋਂ ਦੁਪਹਿਰਾ, ਹਾਂ। ਤੌੜੇ ਦੇ ਉੱਤੇ ਯਾਰ ਗਿੱਲਾ ਬੋਰਾ ਕਰਕੇ ਪਾ ਦਿੰਦੇ ਸੀ ਵੀ ਠੰਡਾ ਰਵੇ।
ਵੀ ਹਵਾ ਜਾ ਕੇ ਨਿਕਲੇ ਨਾ, ਠੰਡਾ ਰਵੇ।
ਹਾਂ, ਚਾਰ ਚਾਰ ਤੌੜੇ, ਪੰਜ ਪੰਜ ਤੌੜੇ ਭਰੇ ਪਏ ਹੁੰਦੇ ਸੀ ਪਿੜਾਂ 'ਚ। ਹਾਂ। ਤੇ ਬਜ਼ੁਰਗਾਂ ਨੇ ਭਰ ਕੇ ਲਿਆਉਣਾ, ਜਿੱਥੇ ਕਿਤੇ ਨਲਕਾ ਆਪਣਾ ਸਾਂਝੇ ਥਾਂ ਹੁੰਦਾ ਸੀ ਕਿਤੇ, ਉੱਥੋਂ ਭਰ ਕੇ ਲਿਆਉਣਾ ਪਾਣੀ।
ਮੈਨੂੰ ਇਹ ਯਾਦ ਆ ਕਿ ਤੁਹਾਡੇ ਤੇ ਚਾਚੇ ਹੁਣੇ ਤੁਹਾਡੇ ਦਾਣੇ ਕੱਢਦੇ ਸੀਗੇ।
ਹਾਂ।
ਮੈਨੂੰ ਆ ਪਤਾ ਦੂਜਾ ਗੁੜ ਜਿਹਾ ਘੋਲ ਕੇ, ਤੇ ਕਿ ਉਹ ਸ਼ਰਬਤ ਬਣਾ ਕੇ।
ਉਹ ਸ਼ਰਬਤ ਬਣਾ ਕੇ, ਹਾਂ, ਸ਼ੱਕਰ ਜਾਂ ਗੁੜ ਘੋਲ ਕੇ। ਹਾਂ, ਸ਼ਰਬਤ ਬਣਾ ਲੈਂਦੇ ਗੁੜ ਦਾ ਹੀ, ਵੇਲਾ ਗੁੜ ਘੋਲ ਕੇ ਪੀ ਲੈਂਦੇ ਸੀ।
ਬਾਕੀ ਗੁੜ ਘੋਲ ਕੇ ਜਵਾਂ ਦਾ ਆਟਾ ਨਾ, ਜੌਂ ਭਿਆ ਕੇ, ਭਿਉਣਾ ਕੇ ਫਿਰ ਉਹ ਸੱਤੂ ਬਣਾਉਣਾ, ਸ਼ੱਕਰ ਘੋਲ ਕੇ ਪਾਉਣੀ ਵਿੱਚ। ਉਹਨੂੰ ਸੱਤੂ ਕਹਿੰਦੇ ਸੀ। ਅਗਲਾ ਕਹਿੰਦਾ ਫਲਾਣਾ ਤੇਰੇ ਸੱਤੂ
ਸੱਤੂ, ਤੇਰੇ ਸੱਤੂ ਮੁੱਕੇ ਆ, ਮੁੱਕੇ ਆ।
ਉਹ ਪੀਣਾ।
ਉਹ ਵੀ ਪੀਣਾ, ਹਾਂ।
ਖੁਰਾਕਾਂ ਚੰਗੀਆਂ ਸੀ ਜੀ ਸਾਡੇ ਵੇਲੇ।
ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਤਾਂ ਉਹੋ ਜਿਹੀ ਕੋਈ ਖੁਰਾਕ ਹੀ ਨਹੀਂ ਕੋਈ।
ਪਹਿਲਾਂ ਯਾਰ ਸਮਾਨ ਹੀ ਸਾਰਾ ਲੱਕੜ ਦਾ ਸੀ, ਤੰਗਲੀ ਵੀ ਕਹਿੰਦੇ ਲੱਕੜ ਜਿਹੀ ਦੀ ਹੁੰਦੀ ਸੀ।
ਲੱਕੜ ਦੀ।
ਤੇ ਦੂਜਾ ਫੇਰ ਆਪਣਾ ਕੀ ਉਹਦਾ ਨਾਂ, ਸਲੰਗ ਵੀ ਲੱਕੜ ਦੀ, ਜੱਟ ਵੀ ਲੱਕੜ ਦਾ।
ਮੈਂ ਦੇਖਿਆ।
ਹਾਂ, ਦੋ ਸਿੰਗਾ ਜਿਹਾ ਹੁੰਦਾ ਸੀ, ਮੈਨੂੰ ਪਤਾ, ਦੇਖਿਆ ਮੈਂ ਵੀ। ਉਹਦੇ ਨਾਲ ਤਾਂ ਮੁੜ ਕੇ ਆਪਾਂ ਯਾਰ ਪਰਾਲੀ ਝੋਨੇ ਝਾੜਦੇ ਨੇ, ਪਰਾਲੀ ਵੀ ਉਹਦੇ ਨਾਲ ਆਪਾਂ ਪੱਟ ਕੇ ਜੇ ਪਰੇ ਨੂੰ ਲੈ ਜਾਂਦੇ ਹੁੰਦੇ ਸੀ।
ਉਹ ਛੱਡਦਾ ਨਹੀਂ ਸੀ ਨਾ।
ਜੱਟ ਨਾਲ ਉਹ ਛੱਡਦਾ ਨਹੀਂ ਸੀ।
ਜਿੱਥੇ ਮਰਜ਼ੀ ਲੈ ਜਾ, ਜੇ ਚੱਕ ਕੇ ਕੱਢ ਫੇਰ ਨਿਕਲਦਾ ਸੀ।
ਹਾਂ, ਜਿੰਨਾ ਘਵਾਉਂਦੇ ਸੀ, ਓਨਾ ਹੀ ਖੁੱਭ ਜਾਂਦਾ ਸੀ ਉਹ।
ਉਹਨੂੰ ਜੱਟ ਤਾਂ ਕਹਿੰਦੇ ਉਹਨੂੰ ਫੇਰ ਚੱਕ ਕੇ ਕੱਢ, ਫੇਰ ਕੱਢਦਾ ਸੀ।
ਫੇਰ ਨਿਕਲਦਾ ਸੀ ਵਿੱਚੋਂ, ਆਹੋ, ਵਿੱਚ ਧੂਹ ਤੁਰਦਾ ਸੀ, ਆਹੋ। ਜਿੰਦਰੀ ਹੁੰਦੀ, ਜਿੰਦਰੀ ਨਾਲ ਵੱਟਾਂ ਪਾਉਣੀਆਂ, ਦੇਖ ਲੈ ਬਜ਼ੁਰਗਾਂ ਨੇ ਮੰਗ ਕੇ ਇੱਕ ਦੂਜੇ ਬੰਦੇ ਨੂੰ ਕਹਿਣਾ, "ਆ ਜਾ ਯਾਰ, ਦੋ ਜਿੰਦਰੇ ਕਰ ਲਓ ਅੱਜ, ਇੱਕ ਕਰ ਲਓ," ਹਰੇਕ ਨੇ। ਹਾਂ। ਹੁਣ ਤਾਂ ਆਪਾਂ ਟਰੈਕਟਰਾਂ ਨਾਲ ਲਾ ਕੇ ਨਾ ਪਾਉਣ, ਪਹਿਲਾਂ ਨਹੀਂ ਸੀ ਪਾਉਂਦੇ ਟਰੈਕਟਰ ਨਾਲ, ਪਹਿਲਾਂ ਜਿੰਦਰੇ ਨਾਲ। ਸਾਰੀ ਸਾਰੀ ਦਿਹਾੜੀ ਨਿਕਲ ਜਾਣੀ ਆ।
13-13 ਵੱਟਾਂ ਹੁੰਦੀਆਂ ਸੀ ਹਾਂ, ਹੁਣ ਤਾਂ ਵੱਧ ਤੋਂ ਵੱਧ ਦੋ ਵੱਟਾਂ ਪਾਉਂਦੇ।
ਕਿੱਲੇ 'ਚ। ਹੁਣ ਤਾਂ ਇੱਕ ਵੱਟ ਪਾਉਂਦੇ, ਅੱਧੇ ਕਿੱਲੇ ਦਾ ਕਿਆਰਾ ਵਾ ਯਾਰ।
ਫਿਰ ਉਹਨੂੰ ਕਹਿਣਾ ਇਹ ਥਾਂ ਨੀਵਾਂ ਹੋ ਗਿਆ, ਆਪਾਂ ਦੂਹਰੀ ਵਾਰ ਵੱਟ ਚਾੜ੍ਹਤੀ, ਫਿਰ ਸੱਟ ਸੱਟ ਕੇ ਉਹਨੂੰ ਬਰਾਬਰ ਕਰਨਾ।
ਬਰਾਬਰ ਕਰਨਾ।
ਦੂਜੇ ਚੋਂ ਸੱਟ ਕੇ ਵਿਚਾਲਿਓਂ ਕਿਆਰੇ ਨਾ, ਫਿਰ ਉਹਨੂੰ ਬਰਾਬਰ ਕਰਨਾ।
ਬਰਾਬਰ ਕਰਨਾ, ਹਾਂ।
ਗਿੱਟੇ 'ਚ ਵੱਜਦੀ ਆ ਕੇ ਤਾਂ ਆਪਣਾ ਜਿੰਦਰੀ।
ਕੱਲਾ ਬੰਦਾ ਵੀ ਵੱਟਾਂ ਪਾ ਦਿੰਦਾ ਸੀ, ਉਹ ਸੱਬਰ ਕੱਤੇ ਜਿਹੇ ਬਣਾਏ।
ਇੱਕ ਲੋਹੇ ਜਿਹੇ ਦਾ ਬਣਿਆ, ਚੰਨੂ ਮਿਸਤਰੀ ਹੁੰਦਾ ਸੀ ਆਪਣੇ ਇੱਥੇ, ਚੰਨੂ ਮਿਸਤਰੀ ਕੋਲੇ ਹੁੰਦਾ ਸੀ ਉਹ ਲੋਹੇ ਜਿਹੇ ਦਾ ਬਣਾਇਆ, ਤੇ ਉਹ ਕੱਲਾ ਹੀ ਵੱਟਾਂ ਪਾਈ ਜਾਂਦਾ ਹੁੰਦਾ ਸੀ ਉਹਦੇ ਨਾਲ।
ਕੱਲਾ ਹੀ ਵੱਟਾਂ ਪਾਈ ਜਾਂਦਾ।
ਤਾਂ ਤੋਂ ਮਾਰ ਕੱਲਾ ਚੜ੍ਹਾਈ।
ਹਾਂ, ਚੜ੍ਹਾਈ ਜਾਂਦਾ ਸੀ, ਉੱਧਰੋਂ ਲਈ।
ਪੱਤੀ ਲੱਗੀ ਸੀ।
ਆ ਥੱਲੇ ਉੱਧਰੋਂ ਲਈ ਆਉਣਾ, ਇੱਧਰੋਂ ਲਈ ਜਾਣਾ।
ਲਈ ਜਾਣਾ, ਹਾਂ।
ਹਾਂ।
ਲੱਕੜ ਦਾ ਹੁੰਦਾ ਸੀ, ਥੱਲੇ ਉਹਦੇ ਪੱਤੀ।
ਥੱਲੇ ਉਹ ਪੱਤੀ ਲੱਗੀ ਹੁੰਦੀ ਸੀ, ਆਹੋ, ਆਹੋ। ਮੈਂ ਦੇਖਿਆ ਚੰਗੀ ਤਰ੍ਹਾਂ। ਕਈ ਵਾਰ ਤਾਂ ਮੂਢੀਆਂ ਕਪਾਹਾਂ ਵੀ ਰੱਖੀਆਂ ਹੁੰਦੀਆਂ, ਦੱਸਦੇ ਹਨ। ਮੂਢੀ ਕਪਾਹ।
ਹਾਂ, ਹਾਂ। ਵੱਢ ਦੇਣੀ ਉੱਤੋਂ।
ਉੱਤੋਂ ਦਾਤੀ ਨਾਲ ਵੱਢਣੀ, ਉਹਨੇ ਫੇਰ ਪੁੱਠੇ ਹੋਣਾ।
ਹਾਂ ਜੀ।
ਉਹ ਅਗਲੇ ਸਾਲ ਹੀ ਫੁੱਟ ਪੈਂਦੀ ਸੀ।
ਫੁੱਟ ਪੈਂਦੀ ਪਹਿਲਾਂ ਹੀ।
ਚਾਰਾ ਘੋਲ ਦਿੰਦੇ ਸੀ ਉਹਦੇ, ਚਾਰਾ ਜੀ ਤਾਂ।
ਹਾਂ।
ਉਦੋਂ ਜ਼ਿਆਦਾ ਫੋਟ ਕਰਦੀ ਸੀ ਉਹ ਸਗੋਂ।
ਕੋਟ ਕਰਦੀ। ਆ ਜਿੱਥੇ ਹੁਣ ਯਾਰ ਇੰਦਰਜੀਤਾ ਬੈਠਾ ਹੁਣ ਖੇਤ 'ਚ, ਇੱਥੇ ਤਾਂ ਯਾਰ ਆਮ ਮਤੀਰੇ ਜਿਹੇ ਹੁੰਦੇ ਸੀਗੇ, ਕਿਉਂ ਟਿੱਬਾ ਜਿਹਾ ਹੁੰਦਾ ਸੀ, ਪੰਨੇ ਵਾਲਾ ਵੱਜਦਾ ਹੁੰਦਾ ਸੀ, ਚੰਨੂ ਵਾਲਾ। ਚੰਨੂ ਵਾਲਾ ਤੇ ਪੰਨੇ ਵਾਲਾ, ਤੇ ਇੱਥੇ ਟਿੱਬੇ ਤੇ ਮਤੀਰੇ ਹੋਣੇ, ਅਸੀਂ ਵੀ ਤੋੜਦੇ ਦੁਪਹਿਰਿਓਂ ਆਉਣਾ ਤੇ ਮਤੀਰੇ ਤੋੜਨ।
ਬੇਕਾਰ ਹੀ ਦੱਸਦੇ।
ਬੇਕਾਰ ਜਿਹਾ ਹੁੰਦਾ ਸੀ, ਤਾਂ ਹੁਣ ਜੰਮਣ ਲੱਗੀ, ਹੁਣ ਸਗੋਂ ਬਾਹਲੀ ਜੰਮਦੀ ਆ ਇਹ।
ਹੁਣ ਤਾਂ ਝੋਨਾ ਲੱਗਣ ਲੱਗ ਗਿਆ।
ਹੁਣ ਤਾਂ ਝੋਨਾ ਲੱਗਣ ਲੱਗ ਗਿਆ, ਹਾਂ। ਬਹੁਤ ਯਾਰ, ਬਾਹਲਾ ਸਮਾਂ ਯਾਰ ਉਦੋਂ ਇੱਕ ਗੱਲੋਂ ਪੂਰਾ ਚੰਗਾ ਸੀ ਬਾਈ।
ਚੰਗਾ ਸਮਾਂ ਸੀ।
ਚੰਗਾ ਸੀ, ਕਰਜ਼ਾ ਕਿਸੇ ਸਿਰ ਨਹੀਂ ਸੀ, ਨਾ ਕੋਈ ਕਰਜ਼ਾ ਬਾਈ ਚੱਕਦਾ ਸੀ।
ਨਾ ਕੋਈ ਬਿਮਾਰੀ ਸੀ ਕਿਸੇ ਨੂੰ।
ਤੇ ਨਾ ਕਿਸੇ ਬਜ਼ੁਰਗ ਦੇ ਬਾਈ ਗੋਡੇ ਦੁਖੇ, ਨਾ ਕਿਸੇ ਨੂੰ ਕੈਂਸਰ ਦੀ, ਨਾ ਕਿਸੇ ਦਾ ਕੋਈ। ਆਪਾਂ ਬੁੜ੍ਹਾ ਤਾਂ ਲਿਜਾਂਦੇ ਨਹੀਂ ਸੀ ਹਸਪਤਾਲ, ਜਮਾਂ ਹੀ ਨਹੀਂ, ਨਾ ਹਸਪਤਾਲ ਹੁੰਦਾ ਸੀ ਕੋਈ। ਆਹ ਜਗਰਾਵਾਂ 'ਚ ਇੱਕ ਅੱਧਾ ਹੁੰਦਾ ਸੀ।
ਉਹਨਾਂ ਦੇ ਬੱਚੇ ਵੀ ਚੰਗੇ ਸੀ। ਜੇ ਸਹੁਰੇ ਵੀ ਜਾਣਾ, ਪੁੱਛ ਕੇ ਜਾਣਾ, ਬਾਪੂ ਜੀ ਮੈਂ ਇੰਨੇ ਦਿਨ ਲਾਊਂਗਾ।
ਹਾਂ।
ਉਹਨੇ ਕਹਿਣਾ ਛੇਤੀ ਮੁੜ ਆਈਂ।
ਛੇਤੀ ਮੁੜ ਆਈਂ।
ਚਿਰ ਲਾਵੇਂ।
ਚਿਰ ਲਾਵੇਂ।
ਹੁਣ ਤਾਂ ਜੀ ਹੁਣ ਵਾਲੇ ਮੁੰਡੇ ਤਾਂ 8-8 ਦਿਨ ਨਹੀਂ ਆਉਂਦੇ ਸਹੁਰਿਆਂ ਤੋਂ ਜਾ ਕੇ।
ਹਾਂ।
ਪਤਾ ਹੀ
ਪਹਿਲੀ ਗੱਲ ਤਾਂ ਹੁਣ ਜਾਣਾ ਕਿ ਨਾ ਦੱਸਦੇ ਆ, ਨਾ ਪੁੱਛਦੇ ਆ, ਆਪ ਹੀ ਉੱਠ ਜਾਂਦੇ, ਆਪ ਹੀ ਆ ਜਾਂਦੇ ਆ। ਉਦੋਂ ਯਾਰ ਮਾਂ ਪਿਓ ਕੋਲੇ ਬਹਿਣਾ, 10 ਮਿੰਟ ਬਹਿ ਕੇ ਉਹਨੂੰ ਵੜਿਆਉਣਾ, ਵੜਿਆ ਕੇ ਫੇਰ ਉਹਨੇ ਕਹਿਣਾ ਵੀ ਚੰਗਾ ਜਾ ਵੜਾ।
ਜਾਂ ਜਾ ਵੜਾ।
ਤੇ ਮੁੜ ਆਈਂ ਆਪਦਾ ਛੇਤੀ ਭਾਈ ਘਰੇ, ਤੇਰਾ ਕੰਮ ਬਹੁਤ ਆਪਣੇ। ਹਾਂ, ਐਂ ਕਹਿਣਾ ਬਜ਼ੁਰਗਾਂ ਨੇ।
ਜਦੋਂ ਜਾਣਾ ਹੁੰਦਾ ਸੀ, ਉਹੀ ਕੰਮ ਹੀ ਭੱਜ ਭੱਜ ਕੇ ਕਰੀ ਜਾਣਾ।
ਹਾਂ, ਪਹਿਲਾਂ 2 ਦਿਨ ਕੰਮ ਹੀ ਨਿਬੇੜ ਦੇਣਾ, ਕਹਿਣਾ ਜਾਣਾ ਯਾਰ। ਹੈ ਵੀ ਐਵੇਂ ਸੀ, ਐਵੇਂ ਸੀ। ਅਸੀਂ ਤਾਂ ਆਪ ਐਵੇਂ ਹੀ ਕਰਦੇ ਰਹੇ ਹਾਂ। ਜੇ ਕੋਈ ਕੰਮ ਹੋਣਾ।
ਤਾਂ ਪਹਿਲਾਂ ਰੁੱਸ ਕੇ ਅੰਦਰ ਪੈ ਜਾਂਦੇ ਆ।
ਹਾਂ, ਹੁਣ ਤਾਂ ਅਗਲਾ ਰੁੱਸ ਕੇ ਮੈਨੂੰ ਜਵਾਬ ਕਿਉਂ ਦੇ ਤਾ? ਹਾਂ।
ਟੂਰਨਾਮੈਂਟ ਤੇ ਜਾਣਾ, 3-4 ਦਿਨ ਅੱਗੋਂ ਲੱਗ ਜਾਣਾ ਕੰਮ ਕਰਨ।
ਬਿਲਕੁਲ।
ਕੰਮ ਨਿਬੇੜ ਕੇ ਫੇਰ ਜਾਣਾ ਆ, ਟੂਰਨਾਮੈਂਟ ਦੇਖਣ ਜਾਣਾ।
ਯਾਰ ਜੇ ਬੰਦਾ ਆਪਦੀ ਭੈਣ ਨੂੰ ਜਾਂ ਕੁੜੀ ਨੂੰ ਲੈਣ ਵੀ ਜਾਂਦਾ ਸੀ ਨਾ, ਜਾ ਕੇ ਉੱਥੇ ਪਹਿਲਾਂ ਵੱਡੇ ਬਜ਼ੁਰਗ ਨੂੰ ਪੁੱਛਦੇ ਸੀ ਵੀ ਮੈਂ ਭਾਈ ਲੈਣ ਆਇਆ ਤੇ ਲੈ ਕੇ ਜਾਣਾ, ਫੇਰ ਉਹਨੇ ਕਹਿਣਾ ਚੰਗਾ ਭਾਈ ਲੈ ਜੀਂ।
ਲੈ ਜਾਓ ਭਾਈ।
ਤੇ ਨਹੀਂ ਮੋੜ ਵੀ ਦਿੰਦੇ ਹੁੰਦੇ ਸੀ ਵੀ ਸਾਡੇ ਭਾਈ ਹਜੇ ਕੰਮ ਬਾਹਲਾ ਹੈ।
ਹਾਂ, ਮੋੜਦੇ ਨੇ, ਹਾਂ।
ਮੋੜਦੇ ਵੀ ਸਾਡੇ ਤਾਂ ਹਜੇ ਫਲਾਨਾ ਕੰਮ ਬਾਹਲਾ ਰਹਿੰਦਾ ਭਾਈ, ਹਜੇ ਨਹੀਂ ਅਸੀਂ ਤੋਰਨੀ।
ਬਹਿੰਦੇ ਹੀ ਬਜ਼ੁਰਗਾਂ ਕੋਲੇ ਸੀ ਜਾ।
ਹਾਂ, ਬਹਿੰਦੇ ਹੀ ਬਜ਼ੁਰਗਾਂ ਕੋਲੇ ਸੀ ਬਾਈ। ਕਿਸੇ ਨੇ ਵੀ ਆਉਣਾ, ਚਾਹੇ ਕੁੜੀ ਦੇ ਭਰਾ ਨੇ ਆਉਣਾ, ਚਾਹੇ ਉਹਦੇ ਪਿਓ ਨੇ ਆਉਣਾ, ਤੇ ਆ ਕੇ ਬਜ਼ੁਰਗਾਂ ਕੋਲ ਹੀ ਬਹਿਣਾ, ਵੱਡਿਆਂ ਕੋਲ ਹੀ ਆ ਕੇ ਬਹਿਣਾ। ਹਾਂ, ਤੇ ਬੁੜੀਆਂ ਵੀ ਐਵੇਂ ਕਰੀਏ ਬਾਈ, ਚੰਗੀਆਂ ਸੀਗੀਆਂ ਵਿਚਾਰੀਆਂ।
ਮੰਨਦੀਆਂ ਸੀ।
ਮੰਨਦੀਆਂ ਸੀ, ਮੰਨਦੀਆਂ ਸੀ।
ਉਸ ਟਾਈਮ ਦੇ ਬੱਚੇ ਸੀ, ਕਿੰਨਾ ਡਰ ਮੰਨਦੇ ਸੀ ਬਜ਼ੁਰਗਾਂ ਦਾ।
ਬਜ਼ੁਰਗਾਂ ਦਾ ਬਾਹਲਾ ਮੰਨਦੇ ਬਾਈ। ਜੇ ਕੋਈ ਲਾਂਭਾ ਵੀ ਲੈ ਕੇ ਆਉਣਾ ਤੇ ਘਰੋਂ ਛਿੱਤਰ ਪੈਂਦੇ ਸੀ ਪਹਿਲਾਂ।
ਪੈਂਦੇ ਸੀ।
ਤਾਂ ਵੀ ਕਹਿਣਾ ਮਾਰ ਦੇ ਚਾਰ ਹੋਰ ਸਾਲੇ ਦੇ, ਜੇ ਇਲਤ ਕਰਦਾ ਹੋਇਆ ਤਾਂ ਇਹ ਸਾਡਾ ਕੋਈ ਨਹੀਂ। ਤੇ ਹੁਣ ਅਗਲਾ ਤੂੰ ਕਿਵੇਂ ਹੱਥ ਲਾਇਆ, ਤਾਂ ਅਸੀਂ ਅੱਜ ਤੱਕ ਅਸੀਂ ਤੈਨੂੰ ਘੂਰਿਆ ਨਹੀਂ, ਤੇ ਤੂੰ ਇਹਨੂੰ ਕੁੱਟਣ ਲੱਗ ਗਿਆ ਸਾਡੇ ਜਵਾਕ ਨੂੰ, ਹੈਂ। ਹੁਣ ਤਾਂ ਬਾਈ ਬਰਾਬਰ ਰਫਲੋ ਰਫਲੀ ਕਤਲ ਹੋ ਗਏ ਨਾ ਗੱਲਾਂ ਪਿੱਛੇ ਕਤਲ।
ਹੋ ਜਾਂਦੇ ਆ ਬਹੁਤ।
ਹਾਂ, ਹੁਣ ਤਾਂ ਇਹੋ ਜਿਹਾ ਜ਼ਮਾਨਾ ਆ ਗਿਆ ਕਤਲ।
ਤੇ ਸਾਂਝਾ ਥਾਂ ਕਹਿੰਦਾ ਤੇਰਾ ਇਕੱਲੇ ਦਾ ਸੀ, ਤੂੰ ਕਾਹਤੋਂ ਘੂਰਿਆ?
ਹਾਂ, ਤੂੰ ਕਾਹਤੋਂ ਘੂਰਿਆ?
ਸਾਡਾ ਹੀ ਬੁਰਾ ਲੱਗਦਾ, ਸਾਡਾ, ਹੋਰ ਜਵਾਕ ਤੈਨੂੰ ਦੀ।
ਹਾਂ, ਇੱਥੇ ਵੀ ਆਪਾਂ ਜੇ ਕਹਿ ਦਈਏ ਕਿਸੇ ਨੂੰ ਤੂੰ ਐਂ ਨਾ ਕਰ, ਕਹਿਣਗੇ ਤੇਰਾ ਇਹ, ਐਂ ਬੋਲਦੇ ਆ ਮੂਹਰੋਂ। ਅੱਗੇ ਡਰਦੇ ਸੀ, ਅੱਗੇ ਕਹਿਣਾ ਨਾ ਯਾਰ ਇਹ ਇੱਥੇ ਜਿਹੜੇ ਰਹਿੰਦੇ ਆ, ਇੱਥੇ ਕੋਈ ਨਹੀਂ, ਇੱਥੋਂ ਦੇ ਦੂਜਾ ਆਗੂ ਆ ਇਹ।
ਜਾਂ ਆਪਣਾ ਕੋਈ ਸਕਾ ਸੋਦਰਾ ਨੇ ਬੱਚਾ ਘੂਰਤਾ ਕੋਈ ਨਹੀਂ।
ਹਾਂ, ਘੂਰਤਾ ਕੋਈ ਨਹੀਂ ਆ।
ਇਹ ਇਤਨਾ ਕਰੋ।
ਇਲਤ ਨਾ ਕਰੋ।
ਸਮਾਂ ਸੀ ਜਾਣੀ ਆਪਾਂ ਸਾਰਿਆਂ ਨੇ ਦੇਖਿਆ।
ਸਾਰਿਆਂ ਨੇ ਦੇਖਿਆ ਬਾਈ, ਸਾਰਿਆਂ ਨੇ ਦੇਖਿਆ। ਗੱਡੇ ਦੇ ਸਦਵਾਈ ਭੈਣ ਨਾਲ ਲਾਰੀਆ ਕਹਿਣਾ, ਗੱਡਾ ਚੋਪੜਨਾ ਵਾ, ਉਹਨੂੰ ਕਹਿਣਾ ਜੀ ਹੁਣ ਆਪਾਂ ਗਰੀਸ ਕਰਦੇ ਕਹਿੰਦੇ ਨੇ, ਉਦੋਂ ਗੱਡਾ ਚੋਪੜਨਾ ਕਹਿੰਦੇ ਹੁੰਦੇ ਸੀ। ਤੇ ਉਹ ਚੀਂ ਚੀਂ ਜੀ, ਜਿਹੜਾ ਚੀਂ ਚੀਂ ਜੀ ਕਰਨ ਲੱਗ ਜਾਂਦਾ ਸੀ, ਚੀਂ ਚੀਂ, ਹੈ ਨਾ, ਬੂਜਲੀਆਂ ਸੱਚ ਆਹੋ, ਆ ਵੀ ਕਹਿਣ ਲੱਗਾ ਮੈਂ, ਬੂਜਲੀ ਹੁੰਦੀ ਕਹਿੰਦੇ ਗੱਡੇ 'ਚ, ਪਹੀਏ ਦੇ ਵਿੱਚ ਬੂਜਲੀ ਹੁੰਦੀ ਸੀ।
ਉਹਦੇ ਵਿੱਚ ਬੂਜਲੀਆਂ ਲੱਗੀਆਂ ਹੁੰਦੀਆਂ।
ਉਹ ਮਿਸਤਰੀ ਨੂੰ ਦੇ ਦੇਣਾ, ਉਹਨੇ ਲੱਕੜ ਵਿੱਚ ਪਾ ਕੇ ਤੇ ਛੱਲ ਕੱਢ ਦੇਣੇ, ਉਹਨੂੰ ਬੂਜਲੀ ਕਹਿੰਦੇ।
ਉਹਨੂੰ ਬੂਜਲੀ ਕਹਿੰਦੇ ਸੀ, ਆਹੋ।
ਫਿਰ ਡਹਿਕ ਬੰਦ ਹੋ ਜਾਂਦੀ ਆ।
ਡਹਿਕ ਬੰਦ ਹੋ ਜਾਂਦੀ ਸੀ, ਆਹੋ।
ਹਾਂ, ਹੁਣ ਬੈਰੰਗ ਪਾਉਂਦੇ ਆ, ਉਦੋਂ ਬੂਜਲੀਆਂ ਹੁੰਦੀਆਂ।
ਉਦੋਂ ਬੂਜਲੀਆਂ ਹੁੰਦੀਆਂ ਸੀ, ਆਹੋ।
ਇੰਨਾ ਕੁ ਫਰਕ ਆ।
ਸਹੀ ਗੱਲ ਆ, ਸਹੀ ਗੱਲ ਆ। ਫਿਰ ਉਦੋਂ ਬਾਅਦ ਰੇਹੜੀਆਂ ਆ ਗਈਆਂ ਪਲਾਸਟਿਕ, ਰਬੜ ਦੇ ਟਾਇਰਾਂ ਵਾਲੀਆਂ।
ਟਾਇਰ ਆ ਗਏ।
ਹਾਂ, ਦੋ
ਫਿਰ ਗੱਡਿਆਂ ਨੂੰ ਟਾਇਰ ਲਾਉਣ ਲੱਗ ਗਏ।
ਬਹੁਤ ਚਿਰ ਵਾਹੀ ਆ, ਉਹ ਤਾਂ ਅਸੀਂ ਮੇਰੀ ਸੁਰਤ 'ਚ ਹੀ ਗੱਡੀ ਅਸੀਂ ਵੇਚੀ ਆ ਉਹ ਰੇਹੜੀ। ਬਹੁਤ ਚਿਰ ਵਾਹੀ।
ਅਸੀਂ ਉਹੀ ਵਾਹੀ ਪਹਿਲਾਂ।
ਹਾਂ, ਬਹੁਤ ਚਿਰ ਵਾਹੀ ਉਹ। ਉਹਦਾ ਯਾਰ ਰੇਹੜੀ ਦਾ ਹਿੱਸਾ ਸਾਡੇ ਕੋਲ ਸੱਚ ਹੈਗਾ, ਉਹ ਤਾਂ ਘਰੇ ਹੀ ਟੁੱਟ ਗਈ ਸੀ ਸਾਡੇ ਰੇਹੜੀ, ਤੇ ਹਿੱਸਾ ਸਾਡੇ ਕੋਲੇ ਹਜੇ ਤਾਈਂ ਪਿਆ ਘਰੇ ਉਹ ਰੇਹੜੀ ਦਾ ਸਾਡੇ ਵਾਲੀ ਦਾ। ਹਾਂ, ਤੇ ਬਹੁਤ ਵਧੀਆ ਡੇਹਲੋਂ ਤੋਂ ਬਣਾ ਕੇ ਲਿਆ ਸੀ, ਡੇਹਲੋਂ ਤੋਂ। ਹਾਂ, ਡੇਹਲੋਂ ਤੋਂ ਬਣਾਉਂਦੇ ਹੁੰਦੇ ਸੀ, ਆਹੋ।
ਤਗਾੜੋ, ਡੇਹਲੋਂ, ਇੱਧਰਲੇ।
ਠੀਕ ਆ।
15 ਰੁਪਏ।
ਜਿਹੜੀਆਂ ਆਹ ਗੱਲਾਂ ਯਾਰ, ਜਿਵੇਂ ਹੁਣ ਆਪਾਂ ਤੁਹਾਨੂੰ ਮੈਂ ਪੁੱਛੀ ਜਾਂਦਾ, ਇਹ ਗੱਲਾਂ ਅੱਜ ਤੋਂ ਕੁਛ ਮੈਨੂੰ ਮਤਲਬ 20-25 ਵਰ੍ਹਿਆਂ ਤਾਈਂ ਇਹ ਵੀ ਨਹੀਂ ਮਿਲਣੀਆਂ।
ਇਹ ਵੀ ਨਹੀਂ ਮਿਲਣੀਆਂ।
20-25 ਸਾਲ ਤਾਂ ਬਾਹਲੇ।
20-25 ਸਾਲ ਤਾਂ ਬਾਹਲੇ ਆ, ਹਾਂ।
7 ਸਾਲਾਂ ਹੀ ਖਤਮ।
ਅੱਵਲ ਤਾਂ 5-7 ਸਾਲਾਂ 'ਚ ਹੀ ਆਹ ਗੱਲਾਂ ਜਿਹੜੀਆਂ ਹੁਣ ਮੈਂ ਤੁਹਾਨੂੰ ਪੁੱਛੀ ਜਾਂਦਾ ਜਾਂ ਆਪਾਂ ਕਰੀ ਜਾਂਦੇ ਹਾਂ ਨਾ, ਇਹ ਵੀ ਨਹੀਂ ਮਿਲਣੀਆਂ।
ਇਹ ਜਿਹਾ ਬੱਚਾ ਕਰਦਾ ਹੀ ਨਹੀਂ ਕੋਈ।
ਕਿਸੇ ਨੇ।
ਇਸ ਤਰ੍ਹਾਂ ਪਹਿਲੀ ਗੱਲ ਤਾਂ ਜਿਵੇਂ ਹੁਣ ਆਪਾਂ ਬਹਿੰਦੇ ਆਉਂਦੇ ਜਾਂਦੇ ਬਾਬੇ ਦੇ, ਐਂ ਕਿਸੇ ਨੇ ਆਉਣਾ ਹੀ ਨਹੀਂ।
ਆਉਂਦਾ ਹੀ ਨਹੀਂ।
ਕਿਉਂ ਜਵਾਕ ਘਟਦੇ ਜਾਂਦੇ ਆ, ਆਪਾਂ ਜਿੱਦੇ ਚਲੇ ਗਏ ਬਸ ਉਦੋਂ ਮੁੜ ਕੇ ਨਾ ਆਪਣੇ ਜਵਾਕਾਂ ਨੇ ਇੱਥੇ ਆਉਣਾ ਤੇ ਨਾ ਉਹਨਾਂ ਨੇ ਆ ਬਾਬੇ ਦੀ ਜਗ੍ਹਾ 'ਚ ਬਾਈ ਬਹਿਣਾ। ਜੇ ਐਂ ਕਹਿੰਦਾ 5-7 ਸਾਲਾਂ 'ਚ ਤਾਂ ਇਸ ਤਰ੍ਹਾਂ ਜਗ੍ਹਾ ਹੀ ਬਹੁਤ ਜਗ੍ਹਾ ਤੇ ਵੀ ਅਟੈਕ ਆਊਗਾ ਗੱਲ ਦਾ, ਇਸ ਗੱਲ ਦਾ ਵੀ ਕਿਵੇਂ ਸਾਂਭਣਾ, ਕਿਹਨੇ ਸਾਂਭਣਾ, ਕੌਣ ਸਾਂਭੂ।
ਹਾਂ, ਜਿਹੜੀ ਆਪਾਂ ਤੇ ਗੱਲ ਸੁਣਾਈ ਸੀ ਵੀ ਲਿਹਾਜ਼ ਨਾਲ ਭਾਈ ਬਹਿ ਕੇ ਨਾ ਗਏ, ਤੀਜਾ ਕਿਸੇ ਨੂੰ ਘਰੇ ਨਾ ਲਿਆਈਂ। ਹਾਂ। ਕਿੱਡੀ ਵਧੀਆ ਸਾਖੀ ਆ ਉਹ।
ਪੂਰੀ ਵਧੀਆ ਸਾਖੀ ਆ।
ਸਾਰਿਆਂ ਦੇ ਕੰਮ ਆਉਣ ਵਾਸਤੇ ਆ।
ਹਾਂ, ਅੱਗੇ ਯਾਰ ਯਾਰੀ ਹੁੰਦੀ ਸੀ ਬਾਈ ਕੰਮ ਦੀ। ਬਹੁਤ ਬੰਦੇ ਨੇ ਜੇ ਕਾਣਾ ਕੰਮ ਆਉਣਾ ਤੇ ਚਾਚੀ ਤਾਈ ਆ ਕੇ ਕੋਲੇ ਬਹਿ ਜਾਣਾ, ਉਹਨੇ ਕਹਿਣਾ ਫਲਾਨਾ ਆਇਆ, ਫੜਾਓ ਵੇ ਚਾਹ ਇਹਨੂੰ। ਤੇ ਹਾਂ, ਹੁਣ ਅਗਲਾ ਜਾਂਦਾ ਦੇਖ ਲੈ ਤੂੰ, ਉਹੋ ਜਿਹੇ ਥਾਂ ਲਿਹਾਜ਼ ਪਾਉਂਦਾ ਜਿੱਥੇ ਪੈਂਦਾ ਦਿਸੇ ਵੀ ਮੈਂ ਬੁਰੇ ਕੰਮ ਕਰਨੇ ਆ।
ਹਾਂ, ਮਾੜੇ ਖਿਆਲ ਨਾਲ ਜਾਂਦਾ।
ਮਾੜੇ ਖਿਆਲਾਂ ਨਾਲ ਜਾਣਾ ਬੰਦੇ ਨੇ। ਤੇ ਉਦੋਂ ਜਾਂਦਾ ਜਾਂਦਾ ਜਿਹੜਾ ਵੀ ਜਾਂਦਾ ਸੀ, ਹਰੇਕ ਬੁਲਾਉਂਦਾ ਸੀ ਭੱਜ ਕੇ ਵੀ ਆ ਬਈ ਫਲਾਣਿਆ, ਆ ਬਈ, ਆ ਜਾ ਬਈ। ਯਾਰ ਬਾਜ ਮਾਰਨੀ ਬੀਚ ਜਾਂਦਿਆਂ ਨੂੰ, ਆ ਜਾ ਫਲਾਣਿਆ, ਚਾਹ ਪੀ ਕੇ ਜਾਈਂ ਓ, ਆ ਜਾ।
ਆਏਂ ਹੋ ਜਾਂਦੇ ਪੰਜ ਪੰਜ ਚਾਰ ਚਾਰ ਇਕੱਠੇ ਘਰੇ ਗਏ।
ਹੁਣ ਜੰਡ ਵਾਲੇ, ਹਾਂ, ਖੁੱਲ੍ਹੇ ਘਰ ਹੁੰਦੇ ਸੀ ਯਾਰ, ਬਾਹਰ ਹੀ ਨਹੀਂ ਸੀ ਹੁੰਦੇ ਕਿਸੇ ਦੇ, ਤਖਤੇ ਨਹੀਂ ਸੀ ਹੁੰਦੇ।
ਐਂ ਵੀ ਹੁੰਦਾ ਸੀ, ਦੁੱਧ ਨਾ ਹੋਣਾ, ਤੂੰ ਚਾਹ ਮਟਾ ਪਾ ਦੀਂ, ਮੈਂ ਦੁੱਧ ਲਿਆਉਣਾ।
ਹਾਂ।
ਐਂ ਬਣਾਉਣੀ ਰਲ ਕੇ।
ਰਲ ਕੇ ਬਣਾ ਲੈਂਦੇ ਸੀ।
ਸ਼ਰਤ ਲਾ ਕੇ ਵੀ ਬਣਾ ਲੈਣੀ ਤਾਸ਼ ਦੀ।
ਜੰਡ ਵਾਲੇ ਦੀਆਂ ਬੁੜ੍ਹੀਆਂ ਨਾ, ਜੰਡ ਵਾਲੇ ਦੀਆਂ ਬੁੜ੍ਹੀਆਂ ਸਾਡੇ ਘਰੇ, ਐਵੇਂ ਕਹੀਏ ਸਾਡੀ ਪਹਿਲਾਂ ਦਾਦੀ ਜਾਂਦੀ ਉਹਦੇ ਕੋਲੇ, ਸਰਦਾਰੋ ਬੁੜ੍ਹੀ ਨੇ ਤੇ ਬੁੜ੍ਹੀਆਂ ਨੇ ਆ ਜਾਣਾ ਉੱਥੋਂ ਵਾਲੀਆਂ ਨੇ, ਤੇ ਸਾਡੀ ਬੀਬੀ ਹੁੰਦੀ ਉਹਦੇ ਕੋਲੇ, ਕਿਉਂਕਿ ਸਾਡਾ ਜੰਡ ਵਾਲੇ ਖੇਤ ਸੀ, ਅਸੀਂ 10 ਵਜੇ ਦੀ ਚਾਹ ਘਰੋਂ ਨਹੀਂ ਸੀ ਕਰਕੇ ਲਗਾਏ। ਉੱਥੋਂ ਇੰਦਰ ਕੇ ਘਰੇ ਜਾਣਾ, ਸਰਦਾਰੋ ਬੁੜ੍ਹੀ ਨੇ ਕਹਿਣਾ, ਨਸੀਬ ਕੌਰੇ, ਚਾਹ ਇੱਥੇ ਸਾਡੇ ਘਰੋਂ ਲੈ ਜੀਂ ਭਾਈ, ਖੁਸ਼ੀ ਪਿੰਡੋਂ ਪੁੰਡੋਂ ਲਿਆਉਣ ਦੀ ਕੋਈ ਕਰੀ, ਆਪੇ ਜੀਤ ਹੋਣੀਂ ਪੀ ਲੈਣਗੇ ਸਾਡੇ ਕੋਲੇ। ਐਵੇਂ ਕਹੀਏ ਉਹ ਵਿਚਾਰੀ ਬਹੁਤ ਆਉਂਦੀ ਸੀ ਸਰਦਾਰੋ ਬੁੜ੍ਹੀ, ਅਸੀਂ ਛੱਡ ਕੇ ਆਉਣਾ ਉੱਥੇ ਜਾ ਕੇ ਘਰੇ।
ਬਹੁਤ ਰੌਣਕ ਰਹੀ ਆ ਜੰਡ ਵਾਲੇ ਦੀ। ਜਿੰਨੀਆਂ ਬੁੜੀਆਂ ਆਪਣੀਆਂ ਇਹਨਾਂ ਦੀਆਂ, ਆਪਣੀਆਂ ਕੀ ਉਹਦਾ ਨਾਂ, ਗੁੜਿਆਂ ਵਾਲਿਆਂ ਦੀਆਂ ਜਾਂ ਆਹ ਹੁੰਦੀਆਂ ਸੀ ਆਪਣੀਆਂ ਬੀਰੂ ਕੀਆਂ, ਤੇ ਇਹ ਬੁੜੀਆਂ ਨੇ ਵੀ ਸਾਡੇ ਘਰੇ ਬਹੁਤ ਆਉਣਾ। ਹਾਂ, ਐਵੇਂ ਕਹਿਣੀਆਂ ਦੁਪਹਿਰੋਂ ਦੁਪਹਿਰਾ ਕੱਟ ਕੇ ਇੱਥੇ ਫੇਰ ਜਾਣਾ ਗਾਂਹ।
ਸਾਰੇ ਪਰਿਵਾਰ ਆਏ ਸੀਗੇ।
ਹਾਂ, ਤੇ ਰੇਹੜੀਆਂ ਆਪਣੀਆਂ ਖੇਤ ਨੂੰ ਪੱਠੇ ਪੁੱਠੇ ਲੈਣ ਜਾਂਦੀਆਂ, ਉੱਤੇ ਬਹਿ ਜਾਂਦੀਆਂ ਸੀ। ਹਾਂ।
ਲਾਂਘਾ ਲੱਦਣ ਵੇਰੀ ਵੀ।
ਹੁਣ ਤਾਂ ਕੋਈ ਤੁਰ ਕੇ ਆਉਂਦੀ ਆ ਕੋਈ ਉੱਥੋਂ ਜੰਡ ਵਾਲੇ ਕੋਈ ਆਈ ਕਿਤੇ? ਤੇ ਜਾਂ ਆਪਣੀ ਬੁੜੀ ਕੋਈ ਜੰਡ ਵਾਲੇ ਗਈ ਤੁਰ ਕੇ ਕਿਤੇ? ਅੱਗੇ ਤੁਰ ਕੇ ਬੁੜੀਆਂ ਨੇ ਇੱਕ ਦੂਜੇ ਦੇ ਮਰਗ ਮੁਰਗ ਤੇ ਆਉਣਾ ਘਰੇ, ਚਾਰ ਚਾਰ ਪੰਜ ਪੰਜ ਸੱਤ ਸੱਤ ਬੁੜੀਆਂ ਨੇ ਇਕੱਠੀਆਂ ਹੋ ਕੇ। ਹੁਣ ਨਹੀਂ ਕੋਈ ਆਉਂਦੀ।
ਉਹਦੇ ਘਰ ਦਾ ਕੰਮ ਹੋਣਾ, ਉਹ ਕਰਾਉਣਾ।
ਉਹ ਕਰਾਉਣਾ।
ਜਿੰਨਾ ਚਿਰ ਭੋਗ ਨਹੀਂ ਸੀ ਪੈਂਦਾ, ਓਨਾ ਚਿਰ
ਬਹਿ ਕੇ ਜਾਂਦੀਆਂ ਸੀ।
ਹਾਂ, ਬਹਿ ਕੇ ਆ ਕੇ ਯਾਰ, ਹਾਂ, ਪੂਰਾ ਇੱਕ ਅੱਗਾ ਤੱਗਾ ਲੈਂਦੀਆਂ ਸੀ।
ਓਨਾ ਚਿਰ ਕੰਮ ਕਰਾਉਂਦੀਆਂ ਸੀ, ਰਾਤ ਨੂੰ ਪੰਜ ਚਾਰ ਬਣਾ ਕੇ ਬਹਿੰਦੀਆਂ ਸੀ।
ਕਹਿਣਾ ਚੱਲ ਯਾਰ ਫਲਾਨਿਆਂ ਦੇ ਆਪਾਂ ਜਾ ਆਈਏ, ਫਲਾਨਿਆਂ ਦੇ ਜਾ ਆਈਏ। ਚਾਰ ਚਾਰ ਬੁੜੀਆਂ ਨੇ, ਪੰਜ ਪੰਜ ਨੇ ਇਕੱਠੀਆਂ ਹੋ ਕੇ। ਤੇ ਹੁਣ ਤਾਂ ਬਸ ਸਤਨਾਮ ਵਾਹਿਗੁਰੂ।
ਦਿਨੇ ਵੀ ਮਸਾਂ ਜਾਂਦਾ ਪਿੰਡ।
ਮਸਾਂ ਮਸਾਂ ਬਾਈ, ਉਹ ਵੀ ਵੱਧੋ ਰੱਧੀ ਦਾ ਯਾਰ, ਭੋਗ ਤੇ ਮਸਾਂ ਜਾਂਦਾ, ਵਿਆਹ ਤੇ ਮਸਾਂ ਜਾਂਦਾ, ਮਰਗ ਤੇ ਤਾਂ ਜਾਣਾ ਹੀ ਮਸਾਂ। ਹਾਂ, ਪਹਿਲਾਂ ਅੱਗੇ ਚਾਅ ਹੋਣਾ, ਵਿਆਹ ਦਾ ਚਾਅ ਹੋਣਾ।